ਲੱਸੀ ਤੇ ਲੜਾਈ ਨੂੰ ਕਦੀ ਬਹੁਤਾ ਨਾ ਵਧਾਓ। ਲੱਸੀ ਤੇ ਲੜਾਈ ਨੂੰ ਕਦੀ ਬਹੁਤਾ ਨਾ ਵਧਾਓ। ਅਨਮੋਲ ਮਿਲੀ ਜ਼ਿੰਦਗੀ ਨੂੰ ਹੱਸ ਕੇ ਬਿਤਾਓ। ਅਨਮੋਲ ਮਿਲੀ ਜ਼ਿੰਦਗੀ ਨੂੰ ਹੱਸ ਕੇ ਬਿਤਾਓ। ਸਵੇਰੇ ਸਵੇਰੇ ਉੱਠ ਕੇ ਤੇ ਸੈਰ ਕਰਨ ਨੂੰ ਜਾਓ। ਸਵੇਰੇ ਸਵੇਰੇ ਉੱਠ ਕੇ ਤੇ ਸੈਰ ਕਰਨ ਨੂੰ ਜਾਓ। ਪਿਆਰੇ ਬੱਚਿਓ, ਮਨ ਆਪਣਾ ਪੜ੍ਹਾਈ ਦੇ ਵਿੱਚ ਲਾਓ। ਪਿਆਰੇ ਬੱਚਿਓ, ਮਨ ਆਪਣਾ ਪੜ੍ਹਾਈ ਦੇ ਵਿੱਚ ਲਾਓ। ਮਾਂ ਪਿਓ ਤੇ ਭੈਣ ਭਰਾ ਨਾਲ ਸਦਾ ਪਿਆਰ ਕਰੋ। ਮਾਂ ਪਿਓ ਤੇ ਭੈਣ ਭਰਾ ਨਾਲ ਸਦਾ ਪਿਆਰ ਕਰੋ। ਬਜ਼ੁਰਗਾਂ ਤੇ ਅਧਿਆਪਕਾਂ ਦਾ ਸਦਾ ਸਤਿਕਾਰ ਕਰੋ। ਬਜ਼ੁਰਗਾਂ ਤੇ ਅਧਿਆਪਕਾਂ ਦਾ ਸਦਾ ਸਤਿਕਾਰ ਕਰੋ। ਸਰਦੀਆਂ 'ਚ ਦੁੱਧ, ਗਰਮੀਆਂ 'ਚ ਲੱਸੀ ਲੋੜ ਅਨੁਸਾਰ ਪੀਓ। ਰੱਬ ਕਰੇ ਪਿਆਰੇ ਬੱਚਿਓ, ਤੁਸੀਂ 100 ਸਾਲ ਜੀਓ। ਰੱਬ ਕਰੇ ਪਿਆਰੇ ਬੱਚਿਓ, ਤੁਸੀਂ ਪੂਰੇ 100 ਸਾਲ ਜੀਓ।